ਐਕਚੁਅਲੀ ਅਸੀਂ ਸੁੱਤੇ ਪਏ ਸੀ, ਅੱਠ ਵਜੇ ਦਾ ਸਮਾਂ ਸੀਗਾ ਸਵੇਰ, ਤੇ ਇਹਨਾਂ ਨੇ ਬੈਲ ਵਜਾਈ ਇਕੱਠੀਆਂ ਚਾਰ ਪੰਜ, ਤੇ ਪਤਾ ਨਹੀਂ ਸਾਨੂੰ, ਅਸੀਂ ਉੱਠੇ ਇੱਕਦਮ ਵੀ ਪਤਾ ਨਹੀਂ ਕੌਣ ਹੈ, ਦੇਖਿਆ ਤਾਂ ਬਾਹਰ ਪੁਲਿਸ ਵਾਲੇ ਸੀਗੇ। ਕਹਿੰਦੇ ਗੇਟ ਖੋਲੋ, ਅਸੀਂ ਗੇਟ ਖੋਲ੍ਹਿਆ ਜੀ ਤੇ ਅੰਦਰ ਵੜ ਗਏ ਇੱਕਦਮ ਹਨਾ।
ਅੱਛਾ।
ਉਸ ਤੋਂ ਬਾਅਦ ਫਿਰ ਪੁੱਛ ਗਿੱਛ ਕਰਨ ਲੱਗ ਗਏ।
ਹੂੰ।
ਕਹਿੰਦੇ ਫਿਰ ਥੋੜ੍ਹਾ ਚਿਰ ਸਾਡਾ ਫੋਨ ਫੋਨ ਪੁੱਛ ਅ, ਦੇਖਿਆ, ਫਰੋਲਿਆ, ਕੁਛ ਨਹੀਂ ਮਿਲਿਆ ਉਹਨਾਂ ਨੂੰ। ਕੋਈ ਦੱਸਦੇ ਸੀਗੇ ਵੀ ਤੁਹਾਨੂੰ ਕੋਈ ਤੁਹਾਡੇ ਕਿਸੇ ਹੋਰ ਮਤਲਬ ਖਤਰਨਾਕ ਬੰਦੇ ਨਾਲ ਲਿੰਕ ਹੈਗੇ ਆ, ਪਰ ਸਾਡਾ ਇਹੋ ਜਿਹਾ ਕੁਛ ਹੈ ਨਹੀਂਗਾ। ਸਾਰਿਆਂ ਨੂੰ ਇਕੱਠੇ ਇੱਕ ਵਾਰ 'ਚ ਹੀ ਉਹਨਾਂ ਹੋ ਜਾਏਗਾ।
ਬਾਈ ਜੀ, ਨਾਂ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ, ਕੀ ਹੋਇਆ ਹੈ? ਕਿਹੜੀ ਟੀਮ ਆਈ ਸੀ ਔਰ ਕੀ ਪੁੱਛਗਿੱਛ ਕਰ ਰਹੇ ਸੀ?
ਐਕਚੁਅਲੀ ਟੀਮ ਐਕਚੁਅਲੀ ਅਸੀਂ ਸੁੱਤੇ ਪਏ ਸੀ, ਅੱਠ ਵਜੇ ਦਾ ਸਮਾਂ ਸੀਗਾ ਸਵੇਰ, ਤੇ ਇਹਨਾਂ ਨੇ ਬੈਲ ਵਜਾਈ ਇਕੱਠੀਆਂ ਚਾਰ ਪੰਜ, ਤੇ ਪਤਾ ਨਹੀਂ ਸਾਨੂੰ, ਅਸੀਂ ਉੱਠੇ ਇੱਕਦਮ ਵੀ ਪਤਾ ਨਹੀਂ ਕੌਣ ਹੈ, ਦੇਖਿਆ ਤਾਂ ਬਾਹਰ ਪੁਲਿਸ ਵਾਲੇ ਸੀਗੇ।
ਅੱਛਾ ਜੀ।
ਤੇ ਨੋਰਮਲੀ ਸਾਰੇ ਪੁਲਿਸ ਵਾਲਿਆਂ ਨੂੰ ਦੇਖ ਕੇ ਘਬਰਾਉਂਦੇ ਹੀ ਆ, ਅਸੀਂ ਵੀ ਘਬਰਾ ਗਏ, ਪਤਾ ਨਹੀਂ ਕੀ ਗੱਲ ਹੈ ਨਾ।
ਅੱਛਾ। ਅੱਛਾ।
ਤੇ ਬਸ ਉਸ ਤੋਂ ਬਾਅਦ ਕਹਿੰਦੇ ਗੇਟ ਖੋਲ੍ਹੋ, ਅਸੀਂ ਗੇਟ ਖੋਲ੍ਹਿਆ ਜੀ ਤੇ ਅੰਦਰ ਵੜ ਗਏ ਇੱਕਦਮ ਹਨਾ।
ਅੱਛਾ। ਅੱਛਾ।
ਤੇ ਕਹਿੰਦੇ ਐਂ ਕਰਕੇ, ਪਹਿਲਾਂ ਤਾਂ ਕੁਛ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਆ, ਤੇ ਅਸੀਂ ਪੁੱਛੀ ਗਏ ਪਰ ਕੋਈ ਜਵਾਬ ਨਹੀਂ ਦਿੱਤਾ।
ਅੱਛਾ।
ਫਿਰ ਸਾਡੇ ਉਹਨਾਂ ਨੇ ਫੋਨ ਲੈ ਲਏ ਦੋਨਾਂ ਦੇ, ਮੇਰੇ ਤੇ ਬ੍ਰਦਰ ਦੇ।
ਅੱਛਾ ਜੀ। ਠੀਕ ਹੈ।
ਤੇ ਨਾਮ ਦੱਸਿਆ ਵੀ ਤੁਸੀਂ ਆਹ ਨਾਮ ਆ ਤੁਹਾਡਾ? ਸੀਗਾ ਹਾਂਜੀ ਆਹੀ ਨਾਮ ਹੈ।
ਠੀਕ ਹੈ।
ਤੇ ਫਿਰ ਅੰਦਰ ਅ, ਬਿਠਾ ਲਿਆ ਸਾਨੂੰ, ਲੋਕ ਕਰ ਲਿਆ ਜਿਵੇਂ ਹਨਾ। ਤੇ ਉਸ ਤੋਂ ਬਾਅਦ ਫਿਰ ਪੁੱਛ ਗਿੱਛ ਕਰਨ ਲੱਗ ਗਏ।
ਹੂੰ।
ਕਹਿੰਦੇ ਫਿਰ ਥੋੜ੍ਹਾ ਚਿਰ ਸਾਡਾ ਫੋਨ ਫੋਨ ਪੁੱਛ ਅ, ਦੇਖਿਆ, ਫਰੋਲਿਆ, ਕੁਛ ਨਹੀਂ ਮਿਲਿਆ ਉਹਨਾਂ ਨੂੰ।
ਅੱਛਾ।
ਤੇ ਕੋਈ ਦੱਸਦੇ ਸੀਗੇ ਵੀ ਤੁਹਾਨੂੰ ਕੋਈ ਤੁਹਾਡੇ ਕਿਸੇ ਹੋਰ ਮਤਲਬ ਖਤਰਨਾਕ ਬੰਦੇ ਨਾਲ ਲਿੰਕ ਹੈਗੇ ਆ, ਪਰ ਸਾਡਾ ਇਹੋ ਜਿਹਾ ਕੁਛ ਹੈ ਨਹੀਂਗਾ।
ਅੱਛਾ। ਅੱਛਾ।
ਤੇ ਅ, ਬਸ ਉਸ ਤੋਂ ਬਾਅਦ ਫਿਰ ਇਹਨਾਂ ਨੇ ਦੱਸਿਆ ਵੀ ਅਸੀਂ
ਕੁਛ ਲੈ ਕੇ ਗਏ ਨੇ ਤੁਹਾਡੇ ਤੋਂ? ਦੱਸਿਆ ਕਿਹੜੀ ਟੀਮ ਤੋਂ ਆਏ ਸੀ?
ਐਨ ਆਈ ਏ ਨਾਮ ਲੈਂਦੇ ਸੀ ਕੁਛ ਉਹਦਾ।
ਅੱਛਾ ਜੀ।
ਕੀ ਕੀ ਸਮਾਨ ਲੱਗਿਆ ਬ੍ਰਦਰ ਨਾਲ ਇੱਥੋਂ?
ਨਾਲ ਤਾਂ ਹਜੇ ਕੁਛ ਨਹੀਂ, ਫਿਲਹਾਲ ਤਾਂ ਕੁਛ ਨਹੀਂ, ਤੇ ਬਸ ਫੋਨ ਵਗੈਰਾ ਚੈੱਕ ਕਰ ਗਏ ਤੇ ਤਲਾਸ਼ੀ ਵਗੈਰਾ ਲਿੱਤੀ ਸੀ ਘਰ ਦੀ, ਉਹ ਹੋ ਗਈ, ਉਹਦੇ ਵਿੱਚ ਕੁਛ ਨਹੀਂ ਮਿਲਿਆ।
ਅੱਛਾ। ਅੱਛਾ।
ਤੇ ਬਸ ਇਹੀ ਗੱਲ ਸੀਗੀ।
ਸਾਈਨ ਵਗੈਰਾ ਕਰਾਏ ਆ ਕਿਤੇ?
ਸਾਈਨ ਵਗੈਰਾ ਤਾਂ ਕਰਾਏ ਆ ਜੀ, ਹਾਂਜੀ। ਉਹ ਕਹਿੰਦੇ ਉਹ ਕਲੀਅਰੈਂਸ ਤਾਂ ਦਿੱਤਾ ਵੀ ਕੁਛ ਨਹੀਂ ਸਾਨੂੰ ਫਾਊਂਡ ਹੋਇਆ।
ਅੱਛਾ, ਤੁਹਾਡਾ ਕੰਮ ਕੀ ਇਮੀਗ੍ਰੇਸ਼ਨ ਦਾ ਕੰਮ ਕੁਮ, ਤੁਹਾਡਾ ਕੀ ਕੰਮ ਹੈਗਾ?
ਹਾਂਜੀ, ਇਮੀਗ੍ਰੇਸ਼ਨ ਕਰਕੇ ਹੀ ਕੰਮ ਕਰਕੇ ਨਾ ਥੋੜ੍ਹਾ ਜਿਹਾ, ਜਿਵੇਂ ਹੁਣ ਆਪਾਂ ਕਿਸੇ ਨੂੰ ਐਡਵਾਈਸ ਦੇ ਦਿੰਦੇ ਹਾਂ, ਕਈ ਵਾਰ ਫੋਰਨ ਤੋਂ ਕੋਈ ਫੋਨ ਆ ਜਾਂਦਾ ਜਿਵੇਂ ਹੈ ਨਾ, ਉਹਦੇ ਉਹਦੇ ਉਹਨਾਂ ਨੂੰ ਸ਼ੱਕ ਸੀਗਾ, ਪਰ ਉਹ ਸ਼ੱਕ ਕਲੀਅਰ ਹੋ ਗਿਆ ਉਹਨਾਂ ਦਾ। ਤੇ
ਨਾਮ ਕੀ ਹੈ ਫਰਮ ਦਾ?
ਕਿੰਨੇ ਕੁ ਲੋਕ ਆਏ ਸੀਗੇ?
ਕੀ ਨਾਮ ਆ ਆਪਣੀ ਦਾ?
ਫਰਮ ਦਾ ਜੀ ਆਪਣਾ ਆਪਣਾ ਉਹ ਆਪਣਾ ਉਹਦਾ ਸੀਗਾ ਜੀ, ਹੈਲਪਲਾਈਨ ਦੇ ਨਾਂ 'ਤੇ ਸੀਗਾ, ਹੈਲਪਲਾਈਨ ਦੇ, ਹਾਂਜੀ।
ਅੱਛਾ, ਕਿੰਨੇ ਕੁ ਲੋਕ ਆਏ ਸੀ ਸਵੇਰੇ ਜਦੋਂ ਤੁਹਾਡੇ ਨਾਲ ਕੋਲ ਆਏ ਆ?
ਅ, ਤਕਰੀਬਨ ਸਰ ਇਹ ਸੀਗੇ ਅ, chandigarh ਨੰਬਰ ਗੱਡੀ ਸੀਗਾ ਜੀ ਉਹਨਾਂ ਦਾ, ਤੇ ਘੱਟੋ ਘੱਟ ਹੋਣਗੇ ਪੰਦਰਾਂ ਵੀਹ ਜਣੇ ਜੀ।
ਅੱਛਾ, ਨਹੀਂ
ਕਿੰਨੇ ਘੰਟੇ ਰੇਡ?
ਮੈਂ- ਨਾਲ ਲੇਡੀਜ਼ ਵੀ ਸੀ।
ਤੁਹਾਡਾ ਤੁਹਾਡੇ ਨਾਂ ਤੇ ਆਏ ਸੀ ਜਿਹੜੇ ਲੈ ਕੇ, ਕਿ ਤੁਹਾਡੇ ਬ੍ਰਦਰ ਦੇ?
ਮੇਰੇ ਬ੍ਰਦਰ ਦੇ ਨਾਂ 'ਤੇ ਆਏ ਸੀਗੇ, ਤੇ ਉਹਨਾਂ ਦੇ ਬਾਬਤ ਤੇ ਮੈਂ ਗੱਲ ਕਰ ਰਿਹਾ ਹੁਣ।
ਅੱਛਾ।
ਉਹ ਥੋੜ੍ਹਾ ਜਿਹਾ ਉਹ ਹੋ ਗਏ ਤਾਂ ਇਸ
ਠੀਕ ਹੈ।
ਹੁਣ ਲਗਾਏ ਤੇਰੇ ਨਾਲ ਕਿਸੇ ਨੂੰ ਘਰ ਦੇ ਮੈਂਬਰ ਨੂੰ?
ਕਰਕੇ। ਨਹੀਂ, ਘਰ ਦੇ ਨੂੰ ਕਿਸੇ ਨੂੰ ਲੈ ਕੇ ਗਏ, ਕਿਉਂਕਿ ਸਰ ਕੋਈ ਫਾਊਂਡ ਹੀ ਨਹੀਂ ਹੋਇਆ।
ਕਹਿ ਕੇ ਗਏ ਹੋਣ ਵੀ ਉੱਥੇ ਆਇਓ।
ਹਾਂ, ਇਹ ਜ਼ਰੂਰ ਕਿਹਾ ਉਹਨਾਂ ਨੇ, ਉਹਨਾਂ ਨੇ ਬੁਲਾਇਆ ਇੱਕ ਵਾਰੀ ਵੀ ਹਜੇ ਵੀ, ਹਾਂਜੀ, ਹਜੇ ਹਜੇ ਵੀ ਮਤਲਬ ਪੈਂਡਿੰਗ ਤੌਰ 'ਤੇ ਹੀ ਚੱਲ ਰਿਹਾ ਕੰਮ,
ਵੀ chandigarh ਦਫ਼ਤਰ ਆਓ।
ਅੱਛਾ, ਕੋਈ ਲਿਖਤੀ ਤੌਰ ਤੇ ਦੇ ਕੇ ਗਏ ਤੁਹਾਨੂੰ?
ਪਰ ਉਹ ਇੱਕ ਵਾਰੀ ਸਾਨੂੰ ਦੇ ਗਏ। ਹਾਂ ਹਾਂ ਹਾਂਜੀ ਹਾਂਜੀ, ਵੀ ਉਹ ਕਲੀਅਰ ਹੈ ਵੀ ਬਾਕੀ ਵੀ ਤੁਹਾਨੂੰ ਅ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਵੀ ਕਲੀਅਰ ਹੈ, ਕੋਈ ਉਹ ਨਹੀਂ ਹੈ।
ਠੀਕ ਹੈ, thank you.
ਠੀਕ ਹੈ।
ਹਾਂਜੀ ਹਾਂਜੀ, ਮੇਰਾ ਮਨਪ੍ਰੀਤ ਸਿੰਘ ਹੈ ਜੀ।
ਤੁਹਾਡਾ ਸ਼ੁਭ ਨਾਮ?
Thank you.
ਹਾਂਜੀ ਹਾਂਜੀ, thank you sir.